ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਮੇਰੇ ਚੈਨਲ 'ਤੇ। ਅੱਜ ਅਸੀਂ ਬੈਗ ਬਣਾਵਾਂਗੇ ਤਾਂ ਪਰ ਉਸ ਤੋਂ ਪਹਿਲਾਂ ਮੈਂ ਇੱਕ ਗੱਲ ਸ਼ੇਅਰ ਕਰਨਾ ਚਾਹੁੰਦੀ ਹਾਂ। ਜਦੋਂ ਵੀ ਆਪਾਂ ਕੋਈ ਸਮਾਨ ਲੈਣ ਜਾਂਦੇ ਹਾਂ ਮਾਰਕੀਟ ਤੋਂ, ਤਾਂ ਸ਼ੋਪਕੀਪਰ ਦਾ ਸਭ ਤੋਂ ਪਹਿਲਾਂ ਕਿਹੜਾ ਕੰਮ ਹੁੰਦਾ? ਲਿਫਾਫੇ ਨੂੰ ਹੱਥ ਪਾਉਣਾ, ਮਤਲਬ ਲਿਫਾਫਾ ਫੜਨਾ, ਉਹਦੇ ਵਿੱਚ ਜੋ ਵੀ ਗਰੋਸਰੀ ਹੈ ਜਾਂ ਤੁਸੀਂ ਕੋਈ ਵੀ ਕੁਛ ਵੀ ਚੀਜ਼ ਖਰੀਦੀ ਆ ਉਹ ਲੈਣੀ। ਮਤਲਬ ਆਪਾਂ ਇੰਨਾ ਕੁ ਲਿਫਾਫਾ ਆਪਾਂ ਇਕੱਠਾ ਕਰ ਕਰਕੇ ਆਪਾਂ ਨੂੰ ਵੇਸਟ ਕਰਕੇ ਆਪਣੀ ਆਪਣੀ ਪਲੈਨਟ ਨੂੰ ਖਰਾਬ ਕਰ ਰਹੇ ਹਾਂ, ਆਪਾਂ ਸੋਚ ਵੀ ਨਹੀਂ ਸਕਦੇ। ਇਹ ਸੋਚ ਨੂੰ ਆਪਾਂ ਥੋੜ੍ਹਾ ਜਿਹਾ ਬਦਲ ਸਕਦੇ ਹਾਂ, ਆਪਾਂ ਹੈਂਡ ਬੈਗ ਤਿਆਰ ਕਰਕੇ ਜਿਹਨੂੰ ਆਪਾਂ ਰੀਯੂਜ਼ ਕਰ ਸਕਦੇ ਹਾਂ। ਬੈਗ ਬਣਾਉਣਾ ਕੋਈ ਬਹੁਤਾ ਔਖਾ ਨਹੀਂ ਹੈਗਾ। ਚਲੋ ਆਪਾਂ ਸਿੱਖਦੇ ਹਾਂ ਕਿਵੇਂ ਬਣਾਈਏ। ਸਭ ਤੋਂ ਪਹਿਲਾਂ ਮੈਂ ਲਾਈਨਿੰਗ ਦਾ ਪੀਸ ਲਿਆ, ਫਿਰ ਉਹਦੇ ਵਿੱਚ ਮੈਂ ਪਾਈ ਆ ਫੋਮ ਅਤੇ ਉਸ ਤੋਂ ਉੱਪਰ ਮੇਨ ਫੈਬਰਿਕ ਜਿਹਦਾ ਤੁਸੀਂ ਆਪਣਾ ਬੈਗ ਬਣਾਉਣਾ, ਇਹਨੂੰ ਕੁਇਲਟ ਕਰ ਲੈਣਾ। ਕੁਇਲਟ ਕਰਨ ਵਾਸਤੇ ਤੁਸੀਂ ਸਿੱਧੀਆਂ ਸਟ੍ਰੇਟ ਸੀਨਾਂ ਵੀ ਲਗਾ ਸਕਦੇ ਆ ਜਾਂ ਚੌਰਸ ਵੀ ਜਾਂ ਮਤਲਬ ਰੈਕਟੈਂਗਲ, ਕੁਛ ਵੀ ਤੁਸੀਂ ਬਣਾ ਸਕਦੇ ਆ ਉਹਨੂੰ ਡਿਜ਼ਾਈਨ। ਇਹ ਦੋ ਪੀਸ ਤਿਆਰ ਹੋ ਗਏ 13.5 ਬਾਏ 16 ਇੰਚ ਦੇ। ਇੱਕ ਪੀਸ ਨੂੰ ਆਪਾਂ ਸਾਈਡ 'ਤੇ ਰੱਖਦੇ ਹਾਂ, ਇੱਕ ਪੀਸ 'ਤੇ ਆਪਾਂ ਮਾਰਕਿੰਗ ਕਰਦੇ ਹਾਂ। ਫਰੰਟ ਵਾਲਾ ਪੀਸ ਜੋ ਜਿੱਥੇ ਮਾਰਕਿੰਗ ਕਰਾਂਗੇ ਆਪਾਂ ਜ਼ਿਪ ਵਾਸਤੇ 2.5 2.5 ਇੰਚ ਦੀ ਇੱਕ ਸਟ੍ਰੇਟ ਲਾਈਨ ਡਰਾ ਕਰਾਂਗੇ ਤੇ ਇਹਨੂੰ ਕੱਟ ਕਰ ਲਵਾਂਗੇ। ਹਾਂਜੀ, ਆ ਦੇਖੋ ਕਟਿੰਗ ਕਰ ਲਈ ਹੈ ਮੈਂ। ਇਹ ਜਿਹੜੀ ਕਟਿੰਗ ਕੀਤੀ ਇੱਥੇ ਆਪਾਂ ਜਿੱਪ ਲਗਾਉਣੀ ਹੈ। ਜਿੱਪ ਨੂੰ ਆਪਾਂ ਫਿਨਿਸ਼ ਕਰਨ ਵਾਸਤੇ 2-2 ਇੰਚ ਦੀਆਂ ਪੱਟੀਆਂ ਲਈਆਂ ਮੈਂ। ਮੈਚਿੰਗ ਮੈਂ ਫਲਾਰ ਨਾਲ ਦੀ ਲਈ ਹੈ ਪਿੰਕ ਕਲਰ ਦੀ, ਅਤੇ ਇਹ ਲੱਗੀ ਵੀ ਸੋਹਣੀ ਲੱਗਦੀ ਹੈ ਅਤੇ ਵੈਸੇ ਵੀ ਰਫ ਏਜਸ ਜੋ ਸਾਰੇ ਇਹਦੇ ਫਿਨਿਸ਼ ਹੋ ਜਾਣਗੇ। ਇਹ ਦੋਨੇ ਸਾਈਡ 'ਤੇ ਮੈਂ ਲਗਾਉਂਗੀ, ਇੱਥੇ ਆਪਾਂ ਬਾਅਦ ਵਿੱਚ ਜਿੱਪ ਲਗਾਵਾਂਗੇ। ਜਿੱਪ ਲੱਗ ਮਤਲਬ ਸਾਡੀ ਪੱਟੀ ਲੱਗ ਚੁੱਕੀ ਹੈ, ਉਸ ਤੋਂ ਬਾਅਦ ਜਿੱਪ ਲਗਾਉਣੀ ਹੈ। ਜਿੱਪ ਨੂੰ ਵੀ ਮੈਂ ਦੋਨੇ ਸਾਈਡ ਤੋਂ ਫਿਨਿਸ਼ ਕਰਨਾ ਹੈ ਕੱਪੜੇ ਨਾਲ। ਇਹ ਇਸ ਤਰ੍ਹਾਂ ਕਰਨ ਨਾਲ ਇੱਕ ਤਾਂ ਤੁਹਾਡੀ ਜਿਹੜੀ ਜਿੱਪ ਆ ਉਹ ਜਿੱਥੇ ਆਪਾਂ ਬੈਗ ਦੇ ਨਾਲ ਅਟੈਚ ਕਰਾਂਗੇ ਉੱਥੋਂ ਸਾਡਾ ਮਤਲਬ ਮੋਟਾ ਜਿਹਾ ਨਹੀਂ ਹੋਏਗਾ ਅਤੇ ਸਾਨੂੰ ਜਿੱਪ ਲਗਾਉਣ 'ਚ ਵੀ ਆਸਾਨੀ ਹੋਏਗੀ। ਦੋਨੇ ਸਾਈਡਾਂ ਤੋਂ ਮੈਂ 2 ਬਾਏ 3 ਇੰਚ ਦਾ ਜਿਹੜਾ ਇੱਕ ਕੱਪੜਾ ਪੱਟੀ ਲਈ ਹੈ, ਉਹਦੇ ਨਾਲ ਫਿਨਿਸ਼ ਕਰਕੇ ਜਿੱਪ ਨੂੰ ਮੈਂ ਅਟੈਚ ਕਰ ਲਿਆ ਅਤੇ ਹੁਣ ਇਹਨੂੰ ਆਪਾਂ ਬੈਗ ਦੇ ਨਾਲ ਅਟੈਚ ਕਰ ਲਵਾਂਗੇ। ਇਹ ਦੇਖੋ ਕੋਰਨਰ ਤੋਂ ਬਹੁਤ ਈਜ਼ੀਲੀ ਲੱਗ ਜਾਂਦੀ ਹੈ ਜੇ ਆਪਾਂ ਸਾਈਡ ਤੋਂ ਆਪਾਂ ਜ਼ਿਪ ਨੂੰ ਫਿਨਿਸ਼ ਕਰ ਲੈਂਦੇ ਹਾਂ ਪੱਟੀ ਦੇ ਨਾਲ। ਐਕਸਟਰਾ ਜਿਹੜਾ ਫੈਬਰਿਕ ਉਹਨੂੰ ਟ੍ਰਿਮ ਕਰ ਲੈਂਦੇ ਹਾਂ। ਹੁਣ ਪਰਸ ਦੇ ਅੰਦਰ ਪੋਕਟ ਲਗਾਉਣ ਵਾਸਤੇ ਮੈਂ ਇੱਕ ਪੀਸ ਲਿਆ ਆ 8 ਬਾਏ 13 ਇੰਚ ਦਾ। ਇਹਦੇ ਉੱਤੇ ਜਿੱਪ ਲਗਾਈ ਆ ਅਤੇ ਸਟਿਚ ਕਰਕੇ ਉੱਪਰੋਂ ਟੋਪ ਸਟਿਚ ਲਗਾਇਆ, ਉੱਪਰੋਂ ਦੂਜੇ ਪਾਸੇ ਤੋਂ ਵੀ ਜ਼ਿਪ ਲਗਾ ਕੇ ਇਹਨੂੰ ਵੀ ਬੰਦ ਕਰ ਲਿਆ। ਹੁਣ ਥੋੜ੍ਹਾ ਜਿਹਾ 1 ਇੰਚ ਡਾਊਨ ਕਰਦੇ ਹੋਏ ਸਾਈਡਾਂ ਤੋਂ ਵੀ ਇਹਨੂੰ ਬੰਦ ਕਰ ਲੈਣਾ ਹੈ। ਇਹ ਸਾਡੀ ਇੱਕ ਪੋਕਟ ਜਿਹੀ ਰੈਡੀ ਹੋ ਜਾਏਗੀ। ਦੋਨੋਂ ਪਾਸੇ ਤੋਂ ਸਟਿਚ ਕਰਨ ਤੋਂ ਬਾਅਦ ਜ਼ਿਪ ਨੂੰ ਓਪਨ ਕਰਨਾ ਹੈ ਅਤੇ ਇਹਨੂੰ ਕੋਰਨਰ ਨੂੰ ਫੜ ਕੇ ਸਿੱਧਾ ਕਰ ਲੈਣਾ। ਇਹ ਸਾਡੀ ਪੋਕਟ ਬਣ ਗਈ ਹੈ ਅੰਦਰ ਵਾਲੀ। ਇੱਕ ਜ਼ਿੱਪਰ ਪੋਕਟ ਲਗਾਉਂਗੇ ਅੰਦਰ, ਇੱਕ ਸਿੰਪਲ ਪੋਕਟ ਲਗਾਉਂਗੇ। ਇਹ ਪੋਕਟਸ ਨੂੰ ਅਟੈਚ ਕਰਨ ਵਾਸਤੇ ਇੱਕ ਪੀਸ ਹੋਰ ਲੈਣਾ ਮੈਂ 17 ਬਾਈ 12 ਇੰਚ। ਇਹਦਾ ਸੈਂਟਰ ਦੀ ਮਾਰਕਿੰਗ ਕਰਨ ਵਾਸਤੇ ਮੈਂ ਚੰਗੀ ਤਰ੍ਹਾਂ ਨਿਸ਼ਾਨ ਉਭਾਰ ਲਿਆ।
ਜਿਹੜੀ ਮੈਂ ਪਾਕਟ ਰੈਡੀ ਕੀਤੀ ਸੀ ਉਹ ਹੁਣ ਇਸ ਉੱਤੇ ਅਟੈਚ ਕਰ ਦੇਵਾਂਗੇ ਇੱਕ ਸਾਈਡ 'ਤੇ, ਸਾਰੇ ਪਾਸੇ ਤੋਂ ਸਟਿਚ ਕਰ ਦੇਣਾ ਇਹਨੂੰ। ਅਤੇ ਇੱਕ ਹੋਰ ਪੀਸ ਲਵਾਂਗੇ, ਓਪਨ ਪਾਕਟ ਬਣ ਜਾਣੀ ਹੈ। ਇਹਨੂੰ ਤਿੰਨ ਪਾਸੇ ਤੋਂ ਬੰਦ ਕਰਨਾ ਸਿਲਾਈ ਲਗਾ ਕੇ। ਉੱਪਰ ਵਾਲਾ ਪਾਰਟ ਖੁੱਲ੍ਹਾ ਰਹਿ ਗਿਆ, ਇਹ ਵੀ ਪਾਕਟ ਬਣ ਗਈ, ਇੱਕ ਸਾਡੀ ਜ਼ਿੱਪਰ ਪਾਕਟ ਬਣ ਗਈ। ਹੁਣ ਇਹ ਪੀਸ ਨੂੰ ਅਸੀਂ ਜਿਹੜਾ ਮੇਨ ਫੈਬਰਿਕ ਆ ਫਰੰਟ ਵਾਲਾ, ਉਹਦੇ ਨਾਲ ਅਟੈਚ ਕਰਨਾ ਹੈ ਜ਼ਿੱਪ ਦੇ ਉੱਪਰ ਰੱਖ ਕੇ। ਇਹ ਦੇਖੋ, ਇੱਦਾਂ ਕਰਕੇ ਇਹ ਇੱਥੇ ਤੋਂ ਸਿਲਾਈ ਕਰਾਂਗੇ ਪਹਿਲਾਂ ਆਪਾਂ ਇਹ ਵਾਲੀ, ਫਿਰ ਉਸ ਤੋਂ ਬਾਅਦ ਇਹਨੂੰ ਅੰਦਰ ਨੂੰ ਕਰਕੇ ਸਾਰੇ ਪਾਸੇ ਤੋਂ ਬੰਦ ਕਰ ਦੇਵਾਂਗੇ। ਇਹ ਸਾਡੀਆਂ ਪਾਕਟਸ ਬਣ ਜਾਣਗੀਆਂ, ਇੱਕ, ਦੂਸਰੀ ਇਹ ਵਾਲੀ ਅਤੇ ਤੀਸਰੀ ਜਿਹੜੀ ਬਾਹਰ ਸਾਡੀ ਪਾਕਟ ਹੈ ਇਹ ਵਾਲੀ। ਇਹ ਸਾਡਾ ਫਰੰਟ ਵਾਲਾ ਪੈਨਲ ਰੈਡੀ ਹੋ ਚੁੱਕਿਆ। ਹੁਣ ਆਪਾਂ ਸੈਕਿੰਡ ਜਿਹੜਾ ਬੈਕ ਪੈਨਲ ਆ ਉਹ ਵੀ ਲਵਾਂਗੇ, ਉਹਦਾ ਮਾਰਕ ਕਰਾਂਗੇ ਆਪਾਂ ਸੈਂਟਰ ਦਾ। ਹੁਣ ਆਪਾਂ ਨੇ ਹੈਂਡਲਸ ਲਗਾਉਣੇ ਆ। ਦੋਨੇ ਪੀਸਾਂ 'ਤੇ ਸੈਂਟਰ ਦੀ ਮਾਰਕਿੰਗ ਕਰ ਲਈ ਹੈ ਆਪਾਂ। ਇਹ ਜਿਹੜੀ ਸੈਂਟਰ ਦੀ ਮਾਰਕਿੰਗ ਕੀਤੀ ਹੈ, ਇਸ ਤੋਂ ਆਪਾਂ 3-3 ਇੰਚ ਸਾਈਡਾਂ 'ਤੇ ਵੀ ਦੋਨੇ ਪਾਸੇ ਨਿਸ਼ਾਨ ਲਗਾਵਾਂਗੇ। ਇੱਥੇ ਆਪਾਂ ਹੈਂਡਲ ਅਟੈਚ ਕਰਨੇ ਆ। ਹੈਂਡਲਾਂ ਵਾਸਤੇ ਸਾਡੀ ਮਾਰਕਿੰਗ ਹੋ ਚੁੱਕੀ ਹੈ। ਹੁਣ ਹੈਂਡਲ ਲਏ ਆ ਮੈਂ ਦੋ ਪੀਸ। ਇਹ 33 ਇੰਚ ਬਾਏ 1 ਇੰਚ ਦੇ ਹੈਂਡਲ ਤਿਆਰ ਕੀਤੇ ਆ ਮੈਂ ਦੋ। ਇਹ ਤੁਸੀਂ ਮਾਰਕੀਟ ਦੇ ਵੀ ਲਗਾ ਸਕਦੇ ਆ, ਮੈਂ ਮੈਚਿੰਗ ਬਣਾ ਕੇ ਕੱਪੜੇ ਦੇ ਹੀ ਤਿਆਰ ਕੀਤੇ ਆ। ਜਿਹੜੀ ਆਪਾਂ 3-3 ਇੰਚ ਦੀ ਮਾਰਕਿੰਗ ਕੀਤੀ ਉਹਦੇ 'ਤੇ ਲਗਾ ਕੇ ਅਤੇ ਇੱਕ ਪੱਟੀ ਨਾਲ ਇਸ ਨੂੰ ਫਿਨਿਸ਼ ਕਰ ਦੇਵਾਂਗੇ, ਜਿਸ ਤਰ੍ਹਾਂ ਅਸੀਂ ਜਿੱਪ ਨੂੰ ਕੀਤਾ ਸੀ ਨਾ ਫਿਨਿਸ਼, ਉਸ ਤਰ੍ਹਾਂ ਹੀ। ਇੱਕ ਤਾਂ ਇਹਦੀ ਗ੍ਰੇਸ ਵਧੀਆ ਆਉਂਦੀ, ਦੂਜਾ ਇਹਦੀ ਰਫ ਏਜਸ ਜੋ ਵੀ ਧਾਗੇ ਵਗੈਰਾ ਅੰਦਰ ਕੋਈ ਵੀ ਨਹੀਂ ਨਿਕਲਦੇ। ਪੂਰੀ ਫਿਨਿਸ਼ਿੰਗ ਨਾਲ ਜਿੱਪ ਵੀ ਸਾਡੀ ਅਟੈਚ ਹੋਏਗੀ ਅਤੇ ਬੈਗ ਸਾਡਾ ਬਿਲਕੁਲ ਬਿਲਕੁਲ ਰੈਡੀਮੇਡ ਵਾਂਗੂ ਬਣੇਗਾ। ਸੇਮ ਉਸੇ ਤਰ੍ਹਾਂ ਜਿਸ ਤਰ੍ਹਾਂ ਪਾਕਟ ਦੀ ਜਿੱਪ ਲਗਾਈ ਸੀ, ਉਸ ਨੂੰ ਫਿਨਿਸ਼ ਕੀਤਾ, ਉਸ ਤਰ੍ਹਾਂ ਹੀ ਲੈਣੀ ਹੈ। ਦੋਨੇ ਪੈਨਲਸ ਇਹਦੇ ਨਾਲ ਅਟੈਚ ਕਰ ਦੇਣੇ ਆ। ਹਾਂਜੀ, ਦੋਨੇ ਪੈਨਲ ਅਟੈਚ ਹੋ ਚੁੱਕੇ ਆ ਸਾਡੇ। ਹੁਣ ਇਹਨੂੰ ਆਪਾਂ ਰਾਈਟ ਸਾਈਡ ਅੰਦਰ ਲੈਂਦੇ ਹੋਏ ਤਿੰਨੇ ਪਾਸੇ ਤੋਂ ਸਿਲਾਈ ਲਗਾ ਕੇ ਬੰਦ ਕਰ ਦੇਣਾ ਹੈ। ਸਾਰੇ ਪਾਸੇ ਤੋਂ ਬੰਦ ਕਰ ਦਿੱਤਾ, ਇਹ ਦੇਖੋ। ਹੁਣ ਬੇਸ ਬਣਾਉਣ ਵਾਸਤੇ 2-2 ਇੰਚ ਦਾ ਮਤਲਬ ਸਕੁਏਅਰ ਲਵਾਂਗੇ, ਮਾਰਕਿੰਗ ਕਰਕੇ ਇਹਨੂੰ ਕੱਟ ਕਰ ਲਵਾਂਗੇ। ਇਹ ਬਾਕਸ 2-2 ਇੰਚ ਦਾ ਸਾਡਾ ਕੱਟ ਹੋ ਚੁੱਕਿਆ ਹੈ। ਇਹਨਾਂ ਦੇ ਵੀ ਜਿਹੜੀ ਆਪਾਂ ਰਫ ਏਜਸ ਆ, ਉਹਨਾਂ ਨੂੰ ਫਿਨਿਸ਼ ਕਰਨ ਵਾਸਤੇ ਅੰਦਰੋਂ ਵੀ ਸਟ੍ਰਿਪ ਲਗਾ ਕੇ ਪੂਰੀ ਤਰ੍ਹਾਂ ਫਿਨਿਸ਼ ਕਰ ਦੇਵਾਂਗੇ, ਜੋ ਕਿ ਸਾਡੇ ਅੰਦਰੋਂ ਵੀ ਬਿਲਕੁਲ ਸਫਾਈ ਨਾਲ ਬਣੇ, ਧਾਗੇ ਵਗੈਰਾ ਨਾ ਨਿਕਲਣ। ਇਹ ਅੰਦਰੋਂ ਵੀ ਪੂਰਾ ਵਧੀਆ ਹੋ ਗਿਆ ਹੈ, ਫਿਨਿਸ਼ ਹੋ ਚੁੱਕਿਆ। ਹੁਣ ਬੇਸ ਬਣਾਉਣ ਵਾਸਤੇ ਕੋਰਨਰ ਨਾਲ ਕੋਰਨਰ ਨੂੰ ਮਿਲਾਉਂਦੇ ਹੋਏ ਫੜਨਾ ਹੈ ਅਤੇ ਇੱਥੇ ਵੀ ਸਟਿਚ ਲਗਾ ਕੇ ਇਹਨੂੰ ਵੀ ਫਿਨਿਸ਼ ਕਰ ਲੈਣਾ ਇੱਕ ਪੱਟੀ ਦੇ ਨਾਲ, 2 ਇੰਚ ਦੀ ਨਾਲ। ਇਹ ਦੇਖੋ, ਬੇਸ ਵੀ ਪੂਰਾ ਫਿਨਿਸ਼ ਹੋ ਚੁੱਕਿਆ। ਹੁਣ ਆਪਾਂ ਇਹਨੂੰ ਟਰਨ ਕਰਕੇ ਬੈਗ ਨੂੰ ਸਿੱਧਾ ਕਰ ਲੈਂਦੇ ਹਾਂ।
ਇਹ ਬਹੁਤ ਹੀ ਪਿਆਰਾ ਬੈਗ ਬਣ ਕੇ ਸਾਡਾ ਤਿਆਰ ਹੋ ਚੁੱਕਿਆ ਹੈ। ਫਰੈਂਡ, ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੈ ਤਾਂ ਪਲੀਜ਼ ਲਾਈਕ ਕਰਿਓ, ਸ਼ੇਅਰ ਕਰਿਓ। ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਧਿਆਨ ਰੱਖਿਓ ਆਪਣਾ। ਹਾਂਜੀ, ਬਾਕੀ ਰਹੀ ਬੈਗ ਦੀ ਗੱਲ, ਬੈਗ ਬਣਾਉਣੇ ਬਹੁਤੇ ਔਖੇ ਨਹੀਂ ਆ। ਇਹ ਹੈਂਡ ਬੈਗ ਹੈ, ਥੋੜ੍ਹਾ ਫਿਰ ਵੀ ਫੈਂਸੀ ਆ, ਅਤੇ ਬਾਕੀ ਜਿਹੜੇ ਗਰੋਸਰੀ ਬੈਗ ਉਹ ਬਹੁਤ ਹੀ ਈਜ਼ੀਲੀ ਬਣ ਜਾਂਦੇ। ਮੈਂ ਬਹੁਤ ਸਾਰੀਆਂ ਵੀਡੀਓ ਅਪਲੋਡ ਕਰ ਚੁੱਕੀ ਹਾਂ। ਬਾਕੀ ਜੇ ਤੁਸੀਂ ਕਹਿੰਦੇ ਆ ਤਾਂ ਹੋਰ ਮੈਂ ਸੌਖੀਆਂ ਸੌਖੀਆਂ ਵੀਡੀਓ ਮੈਂ ਬਣਾ ਕੇ ਤਿਆਰ ਕਰਕੇ ਤੁਹਾਨੂੰ ਮੈਂ ਪਾ ਦੇਵਾਂਗੀ, ਤੁਸੀਂ ਕਮੈਂਟ ਕਰ ਸਕਦੇ ਆ। ਆਪਾਂ ਆਪਣੀ ਪਲੈਨਟ ਨੂੰ ਬਚਾ ਸਕਦੇ ਹਾਂ ਆਪਾਂ ਆਪਣੇ ਤੋਂ ਸ਼ੁਰੂ ਕਰਕੇ, ਛੋਟੀ ਜਿਹੀ ਇੱਕ ਐਫਰਟ ਆ ਉਹਦੇ।